ਜ਼ਿਲ੍ਹਾ ਬਠਿੰਡਾ ਦੇ ਥਾਣਾ ਤਲਵੰਡੀ ਸਾਬੋ ਦੇ ਵਿੱਚ ਪਿਛਲੇ ਦਿਨ ਇੱਕ ਨਾਜਾਇਜ਼ ਸ਼ਰਾਬ ਅਤੇ ਭੁੱਕੀ ਦੇ ਮਾਮਲੇ ਦੇ ਵਿੱਚ ਇੱਕ ਆਦਮੀ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਰਿਮਾਂਡ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਸੀ। ਪਤਾ ਲੱਗਿਆ ਕਿ ਉਸ ਨੂੰ ਬਾਹਰ ਕੱਢਣ ਦੇ ਲਈ ਪੰਤਾਲੀ ਹਜ਼ਾਰ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ। ਚਾਲੀ ਹਜ਼ਾਰ ਰੁਪਏ ਦੇ ਵਿੱਚ ਗੱਲ ਪੱਕੀ ਹੋਈ ਸੀ, ਜਿਸ ਦੇ ਵਿੱਚ ਵੀਹ ਹਜ਼ਾਰ ਰੁਪਏ ਰਿਸ਼ਵਤ ਦੋ ਹਵਲਦਾਰ ਵੱਲੋਂ ਲਈ ਗਈ ਸੀ ਅਤੇ ਇੱਕ ਏਐਸਆਈ ਦੇ ਉੱਤੇ ਜਿਹੜੇ ਨੇ ਉਹ ਦੋਸ਼ ਲੱਗਦੇ ਨੇ। ਤਾਂ ਪੰਜ ਲੀਟਰ ਨਾਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਸੀ। ਵਿਜੀਲੈਂਸ ਬਿਊਰੋ ਨੇ ਦੋ ਹਵਲਦਾਰ ਅਤੇ ਇੱਕ ਏਐਸਆਈ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ। ਪੀੜਤ ਪਰਿਵਾਰ ਨੇ ਕਿਹਾ ਕਿ ਵਿਜੀਲੈਂਸ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ।
ਇੱਥੇ ਇੱਕ ਸੌ ਤਿਹੱਤਰ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ। ਉਹਦੇ 'ਚ ਐਨਡੀਪੀਐਸ ਐਕਟ ਦਾ ਮਾ- ਮਾਮਲਾ ਸੀਗਾ ਤੇ ਨਾਲ ਇਹਦੇ 'ਚ ਡਰੱਗਸ ਸੀਗਾ, ਆਪਣੇ ਐਕਸਾਈਜ਼ ਐਕਟ ਦਾ। ਇਹਨਾਂ ਦੇ ਫਾਦਰ ਤੇ ਪਰਚਾ ਦਰਜ ਹੋਇਆ ਕਰਨਵੀਰ ਦੇ। ਉਹਦੀ ਹੈਲਪ ਕਰਨ ਵਾਸਤੇ ਇਹਨਾਂ ਨੇ ਰਿਸ਼ਵਤ ਦੀ ਡਿਮਾਂਡ ਕੀਤੀ ਸੀ। ਪਹਿਲਾਂ ਪੰਤਾਲੀ ਹਜ਼ਾਰ ਦੇ ਕੀਤੀ ਸੀ, ਫਿਰ ਬਾਅਦ ਦੇ ਵਿੱਚ ਚਾਲੀ ਤੇ ਆ ਗਏ। ਬਾਅਦ ਦੇ ਵਿੱਚ ਉਹਨਾਂ ਨੇ ਕਹਿੰਦਾ ਵੀਹ ਹਜ਼ਾਰ ਰੁਪਇਆ ਦੇ ਦਿਆਂਗੇ। ਤਾਂ ਇਹ ਕੁਲਵੀਰ ਸਿੰਘ ਨੇ ਅਸੀਂ ਰੈੱਡ ਹੈਂਡਡ ਫੜਿਆ ਇੱਥੇ। ਹਾਂ, ਜਦੋਂ ਵੀਹ ਹਜ਼ਾਰ ਰੁਪਇਆ ਇਹਨੇ ਲਿਆ ਸੀ ਤੇ ਕੁਆਟਰ 'ਚ ਰੱਖਤਾ ਸੀ। ਉਸ ਤੋਂ ਬਾਅਦ ਉਹ ਕੁਆਟਰ 'ਚ ਬਰਾਮਦ ਹੋਇਆ। ਜਿਹੜਾ ਕੁਆਟਰ ਜਸਕੌਰ ਸਿੰਘ ਐਸਆਈ ਦਾ, ਉਹਦੇ ਜਦੋਂ ਅਸੀਂ ਸਰਚ ਕੀਤੀ, ਉਹ ਤੋਂ ਸਾਢੇ ਸਵਾ ਪੰਜ ਲੀਟਰ ਜਿਹੜੀ ਸ਼ਰਾਬ ਵੀ ਮਿਲੀ ਹੈ ਨਜਾਇਜ਼, ਉਹ ਵੀ ਅਸੀਂ ਇੱਥੋਂ ਕਬਜ਼ੇ 'ਚ ਲਈ ਹੈਗੀ। ਇਹਨਾਂ ਦੀ ਆਪਸ ਦੇ ਵਿੱਚ ਤਿੰਨਾਂ ਦੀ ਕਾਲਿੰਗ ਹੁੰਦੀ ਰਹੀ ਹੈ ਉਹਦੇ ਨਾਲ, ਤੇ ਉਸ ਕਾਲਿੰਗ ਦੇ ਆਧਾਰ ਤੇ ਇਹਨਾਂ ਦੋਨਾਂ ਨੂੰ ਅਸੀਂ ਉਹ, ਇਹ- ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਰਜਿਸਟਰਡ ਕੀਤੀ ਹੈ ਤਿੰਨਾਂ ਦੀ। ਤੇ ਇਹਦੇ 'ਚ ਪਹਿਲਾਂ ਕੁਲਵੀਰ ਦੇ ਖਿਲਾਫ ਆ, ਬਾਕੀਆਂ ਨੂੰ ਅਸੀਂ ਨਾਮਜ਼ਦ ਕੀਤਾ ਇਹਦੇ 'ਚ ਦੋ ਜਣੇ।
ਇਹ ਤਾਂ ਜੀ ਦੇਖੋ ਜੀ, ਹਾਲੇ ਤੱਕ ਤਾਂ ਦੇਖੋ ਵੀ ਸੀਕ੍ਰੇਟ ਹੀ ਹੈ ਇਹ, ਹਾਲੇ ਤਾਂ ਅਸੀਂ ਦੱਸਦੇ ਨਹੀਂ ਕੋਈ ਇੰਨਾ। ਤੇ ਬਾਕੀ ਜਿੰਨੀ ਅਸੀਂ ਉਮੀਦ ਲਾਈ ਸੀ ਵਿਜੀਲੈਂਸ ਟੀਮ ਤੋਂ, ਜਿੰਨੀ ਲਾਈ ਸੀ ਬਠਿੰਡਾ ਵਿਜੀਲੈਂਸ ਟੀਮ ਤੋਂ, ਉਨੀ ਉਹ ਖਰੇ ਉਤਰੇ ਨਹੀਂ। ਕੋਈ ਉਹਨਾਂ ਨੇ ਕੋਈ ਭੇਦਭਾਵ ਨਹੀਂ ਉਹ ਕਰਿਆ, ਕੋਈ ਉਹ ਨਹੀਂ ਕਰਿਆ, ਸਹੀ ਕਰਿਆ ਉਹਨਾਂ ਨੇ।
ਨਹੀਂ, ਸਹੀ ਕਾਰਵਾਈ ਨਹੀਂ ਕੀਤੀ?
ਸਹੀ ਕਰੀ ਹੈ ਕਾਰਵਾਈ।
ਅੱਛਾ, ਸਹੀ ਕਾਰਵਾਈ ਕੀਤੀ। ਮੈਂ ਰਿਸ਼ਵਤ ਰਿਸ਼ਵਤ ਮੰਗੀ ਤੁਹਾਡੇ ਤੋਂ, ਕੀ ਗੱਲ ਸੀ ਮੁੰਡੇ ਦਾ?
ਰਿਸ਼ਵਤ ਰਿਸ਼ਵਤ ਦਾ ਕੇਸ ਹੀ ਸੀਗਾ ਜੀ।
ਹਾਂ।
ਰਿਸ਼ਵਤ ਮੰਗੀ ਗਈ ਸੀ ਤੇ ਜਿਹੜੀ ਗਾਂਹ ਗੱਲ ਆ ਉਹ ਵੀ ਅਸੀਂ ਨਹੀਂ ਦੱਸਦੇ ਵੀ ਉਹ ਥੋੜੀ ਵੀ ਜਦੋਂ ਕੋਈ ਉਹ ਕੇਸ ਗਾਂਹ ਵਧਿਆ।